ਸਤਿ ਸ਼੍ਰੀ ਅਕਾਲ ਜੀ, Ghar di cook channel ਤੇ ਤੁਹਾਡਾ ਸਵਾਗਤ। ਅੱਜ ਬਣਾਵਾਂਗੇ ਗੁੜ ਵਾਲੀਆਂ ਮੱਠੀਆਂ। ਸਭ ਤੋਂ ਪਹਿਲਾਂ ਖੰਡ ਦੀ ਚਾਸ਼ਨੀ ਬਣਾਵਾਂਗੇ। ਦੋ ਤਿੰਨ ਮਿੰਟ ਉਬਾਲ ਦਵਾਵਾਂਗੇ ਪਾਣੀ ਨੂੰ। ਉਸ ਤੋਂ ਬਾਅਦ ਚਾਸ਼ਨੀ ਨੂੰ ਠੰਡਾ ਰੱਖਾਂਗੇ ਦਸ ਮਿੰਟ ਲਈ। ਗੁੜ ਤੇ ਖੰਡ ਦੀਆਂ ਮਿਕਸ ਮੱਠੀਆਂ ਬਣਾਵਾਂਗੇ। ਅੱਠ ਡੇਢ ਕਿਲੋ ਆਟਾ ਲਿਆ, ਇਸ ਵਿੱਚ ਇੱਕ ਗਲਾਸ ਤੇਲ ਪਾਇਆ ਤੇ ਥੋੜ੍ਹਾ ਜਿਹਾ ਪਾਵਾਂਗੇ ਮਿੱਠਾ ਸੋਡਾ ਤਾਂ ਕਿ ਮੱਠੀਆਂ ਸੌਫਟ ਬਣਨ। ਚੰਗੀ ਤਰ੍ਹਾਂ ਆਟੇ ਨੂੰ ਮਲਾਂਗੇ, ਇਸ ਨਾਲ ਮੱਠੀਆਂ ਬਹੁਤ ਸੌਫਟ ਬਣਦੀਆਂ ਨੇ। ਦੋ ਤੋਂ ਤਿੰਨ ਮਿੰਟ ਤੱਕ ਇਸ ਤਰ੍ਹਾਂ ਆਟੇ ਨੂੰ ਗੁੰਨਾਂਗੇ। ਇਸ ਨਾਲ ਆਟਾ ਮੁਲਾਇਮ ਹੋ ਜਾਂਦਾ। ਹੁਣ ਆਟੇ ਨੂੰ ਗੁੰਨਾਂਗੇ। ਆਟਾ ਨੂੰ ਆਟੇ ਨੂੰ ਜ਼ਿਆਦਾ ਕਰੜਾ ਨਹੀਂ ਕਰਦੇ, ਢਿੱਲਾ ਹੀ ਰੱਖਾਂਗੇ ਤਾਂ ਕਿ ਰੋਟੀ ਵੇਲਣ 'ਚ ਸਖਿਆਈ ਰਹਿੰਦੀ ਹੈ। ਆਟਾ ਗੁੰਨ ਲਿਆ। ਹੁਣ ਸਭ ਤੋਂ ਪਹਿਲਾਂ ਚੱਕਲੇ ਚੱਕਲੇ 'ਤੇ ਤੇਲ ਲਾਵਾਂਗੇ ਤਾਂ ਕਿ ਰੋਟੀ ਨਾਲ ਨਾ ਚਿਪਕੇ। ਸਭ ਤੋਂ ਪਹਿਲਾਂ ਰੋਟੀ ਨੂੰ ਵੇਲਾਂਗੇ, ਫਿਰ ਇਸ ਨੂੰ ਕੱਟਾਂਗੇ। ਹੁਣ ਇਸ ਦੀਆਂ ਟਿੱਕੀਆਂ ਸਾਈਜ਼ ਕੱਟ ਲਾਂਗੇ। ਇਸ ਤਰ੍ਹਾਂ ਸਾਰੀਆਂ ਰੋਟੀਆਂ ਵੇਲ ਕੇ ਕੱਟ ਲਾਂਗੇ। ਇੱਧਰ ਪੈਨ ਵਿੱਚ ਸਭ ਤੋਂ ਪਹਿਲਾਂ ਤੇਲ ਪਾਵਾਂਗੇ। ਤੇਲ ਨੂੰ ਪੰਜ ਤੋਂ ਸੱਤ ਮਿੰਟ ਤੱਕ ਗਰਮ ਕਰਾਂਗੇ। ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਉਸ ਉਸ ਤੋਂ ਬਾਅਦ ਇਸ ਵਿੱਚ ਪਾਵਾਂਗੇ ਮੱਠੀਆਂ। ਤੇਲ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ। ਹੁਣ ਇਸ ਵਿੱਚ ਪਾਵਾਂਗੇ ਇੱਕ ਇੱਕ ਕਰਕੇ ਮੱਠੀਆਂ। ਇਸੇ ਤਰ੍ਹਾਂ ਸਾਰੀਆਂ ਮੱਠੀਆਂ ਨੂੰ ਪਾ ਲਾਂਗੇ। ਮੱਠੀਆਂ ਨੂੰ ਪੰਜ ਤੋਂ ਸੱਤ ਮਿੰਟ ਤੱਕ ਪਕਾਉਂਦੇ ਰਹਾਂਗੇ। ਇਸ ਤਰ੍ਹਾਂ ਇੱਕ ਤੋਂ ਦੋ ਵਾਰ ਹਿਲਾਵਾਂਗੇ। ਮੱਠੀਆਂ ਦਾ ਕਲਰ ਬਰਾਊਨ ਹੋਣਾ ਸ਼ੁਰੂ ਹੋ ਗਿਆ। ਦੋ ਤੋਂ ਤਿੰਨ ਮਿੰਟ ਤੱਕ ਹੋਰ ਪਕਾਵਾਂਗੇ, ਫਿਰ ਤੇਲ ਵਿੱਚੋਂ ਇਸ ਨੂੰ ਕੱਢ ਲਾਂਗੇ। ਇਸੇ ਤਰ੍ਹਾਂ ਸਾਰੀਆਂ ਮੱਠੀਆਂ ਨੂੰ ਪਕਾ ਲਾਂਗੇ। ਬਹੁਤ ਹੀ ਆਸਾਨ ਰੈਸਪੀ ਆ। ਮੱਠੀਆਂ ਬਣ ਕੇ ਤਿਆਰ ਨੇ, ਬਹੁਤ ਹੀ ਆਸਾਨ।